ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੇ ਕਾਰੋਬਾਰ ਵਿੱਚ ਤਰੱਕੀਆਂ ਬਖਸ਼ੇ। ਅੱਜ ਆਪਣਾ ਟੌਪਿਕ ਹੈਗਾ ਵਾ ਬਰੀਡ, ਕਿਉਂਕਿ ਬਰੀਡ ਕਿਉਂ ਜ਼ਰੂਰੀ, ਬਰੀਡ ਤੇ ਕੰਮ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਜੇ ਆਪਾਂ ਅੱਗੇ ਵਧਣਾ ਫਿਰ ਆਪਾਂ ਨੂੰ ਬਰੀਡ ਤੇ ਕੰਮ ਕਰਨਾ ਹੀ ਚਾਹੀਦਾ ਹੈਗਾ। ਕਿਉਂਕਿ ਬਰੀਡ ਆਪਾਂ ਤੁਹਾਨੂੰ ਤਾਂ ਦੱਸਦੇ ਹਾਂ ਵੀ ਆਪਣੇ ਕੋਲ ਤਕਰੀਬਨ ਸਾਰੀਆਂ ਬਰੀਡ ਵਾਲੀਆਂ ਹੀ ਆ, 16 ਪਲੱਸ ਵਾਲੀਆਂ ਹੀ ਆ, ਵੀ 20 ਵਾਲੀਆਂ ਵੀ ਵਿੱਚ ਹੈਗੀਆਂ ਵਾ। ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ। ਆਪਣੀ ਆਹ ਮੱਝ ਆ, ਇਹ ਮੱਝ ਇੰਨੀ ਕੁ ਬਰੀਡ 'ਚ, ਇੰਨੀ ਕੁ ਜਾਤ 'ਚ, ਇੰਨੀ ਪਤਲੀ ਚਮੜੀ ਦੀ ਹੈ ਨਾ, ਇੱਥੋਂ ਪਤਾ ਲੱਗਦਾ ਬਰੀਡ ਦਾ, ਜਿਹਦੀ ਜ਼ਿਆਦਾ ਪਤਲੀ ਹੋਊਗੀ ਵੀ ਕਿੰਨਾ ਕੁ ਦੁੱਧ ਦਿੰਦੀ ਹੋਊਗੀ। ਕਿਉਂਕਿ ਬਰੀਡ ਤੇ ਕੰਮ ਕਰਾਂਗੇ ਉਹਨੇ ਆਪਾਂ ਨੂੰ ਗਾਂਹ ਨਫਾ ਦੇ ਕੇ ਜਾਣਾ ਆ। ਕਿਉਂਕਿ 8-10 ਕਿਲੋ ਵਾਲੀਆਂ ਤਾਂ ਤੁਹਾਨੂੰ ਪਤਾ ਹੀ ਆ ਵੀ ਉਹ ਤਾਂ ਆਪਾਂ ਕੰਮ ਸ਼ੁਰੂ ਕਰਨਾ ਵਾ, ਜੇ ਆਪਾਂ ਉਹ ਅਲੱਗ ਚੀਜ਼ ਰਹਿ ਗਈ ਵੀ ਜਦੋਂ ਆਪਾਂ ਕੰਮ ਸ਼ੁਰੂ ਕਰਨਾ ਵਾ ਉਦੋਂ ਆਪਾਂ ਨੋਰਮਲ ਜਿਹੀ ਮੱਝ ਰੱਖ ਕੇ ਕੰਮ ਸ਼ੁਰੂ ਕਰਦੇ ਸਕਦੇ ਆ, ਵੀ ਆਪਾਂ ਹੌਲੀ ਹੌਲੀ ਵੀ ਤਰੱਕੀ ਕਰਾਂਗੇ। ਇਹ ਹੈਗੇ ਵੀ ਆਪਾਂ ਇਹ ਅਸੀਂ ਲਈ ਸੀਗੀ ਮੱਝ 2024 ਚ ਹਨਾ, 24 ਚ ਲਈ ਸੀਗੀ ਇਹ। ਇਹ ਦੂਜੇ ਸੂਏ ਲਈ ਸੀਗੀ। ਇਹ ਇੰਨੀ ਕੁ ਬਰੀਡ 'ਚ ਨਾ, ਇੰਨੀ ਕੁ ਸੀਲ ਸਲਾਗਾ ਗਾਂ ਇਹਦੀ ਕੱਟੀ ਵੀ ਨਾ, ਇੰਨੀ ਸੀਲ ਆ ਨਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹਨੇ ਸਾਡੇ ਕੋਲੇ ਆ ਕੇ ਪੀਕ ਲੈਵਲ ਤੇ 18 ਕਿਲੋ ਦੁੱਧ ਦਿੱਤਾ ਤੇ ਇਹਨੇ ਸਾਨੂੰ 7 ਮਹੀਨੇ ਪੂਰੇ ਦੁੱਧ ਦਿੱਤਾ। ਇਹਦਾ ਥਣ ਵੀ ਖਰਾਬ ਸੀ, ਫੇਰ ਵੀ ਤਿੰਨ ਥਣਾਂ ਤੋਂ ਨਾ ਪੂਰਾ ਦੁੱਧ ਦਿੰਦੀ ਰਹੀ 13-14 ਲੀਟਰ ਵੀ 7ਵੇਂ ਮਹੀਨੇ ਤੱਕ। ਫਿਰ ਇਹਨੂੰ ਛੱਡਣਾ ਪੈ ਗਿਆ ਕਿਉਂਕਿ ਇਹਦੇ ਥਣ ਦੀ ਪ੍ਰੋਬਲਮ ਆ ਗਈ ਸੀਗੀ, ਵੀ ਮਸਲਿਆ ਜਿਹਾ ਕਰਕੇ ਵੀ ਛਿੱਦੀਆਂ ਆਉਣ ਲੱਗ ਗਈਆਂ ਸੀਗੀਆਂ, ਵੀ ਜ਼ਿਆਦਾ ਨਾ ਖਰਾਬ ਹੋ ਜਾਵੇ। ਫਿਰ ਟੂਬਾਂ ਜਿਹੀਆਂ ਭਰੀਆਂ ਸੀਗੀਆਂ, ਤਾਂ ਕਰਕੇ ਵੀ ਇਹਦਾ ਥਣ ਖੜਨ ਦੀ ਸੰਭਾਵਨਾ ਬਣ ਗਈ ਸੀਗੀ ਵੀ ਹੁਣ ਵੀ ਚਲ ਦਵਾਈ ਦੇਈ ਜਾਂਦੇ ਆ ਵੀ ਅਗਲੇ ਸੂਏ ਚੱਲ ਪਊਗਾ, ਕਿਉਂਕਿ ਇਹ ਹਜੇ ਉਦੋਂ ਆਪਾਂ ਨੂੰ ਟਾਈਮ ਤੇ ਹੀ ਪਤਾ ਲੱਗ ਗਿਆ ਸੀਗਾ ਵੀ ਇਹਦਾ ਥਣ ਖੜਦਾ ਜਾਂਦਾ ਹੈਗਾ। ਪਰ ਇਹਨੇ ਬਹੁਤ ਚੰਗਾ ਦੁੱਧ ਦਿੱਤਾ, ਵੀ ਲੰਮਾ ਟਾਈਮ ਦੁੱਧ ਦਿੱਤਾ ਇਹ ਬਰੀਡ ਨੇ ਸਾਨੂੰ। ਇਹਨੇ ਦੂਜੇ ਸੂਏ 18 ਲੀਟਰ ਦੁੱਧ ਦਿੱਤਾ ਪੀਕ ਲੈਵਲ ਤੇ। ਆਹ ਮੱਝ ਬਾਰੇ ਤਾਂ ਤੁਸੀਂ ਜਾਣਦੇ ਆ ਕਿਉਂਕਿ ਇਹਦੀ ਆਪਾਂ ਚਵਾਈ ਵੀ ਕਰਾਈ ਆ, ਚਵਾਈ ਵੀ ਕੀਤੀ ਆ। ਬਾਕੀ ਤੁਹਾਨੂੰ ਇਹਦੀ ਸਾਰੀ ਡਿਟੇਲ ਦੱਸੀ ਆ ਵੀ ਇਹ ਇੰਨੀ ਜਾਤ ਆ ਨਾ, ਤੁਸੀਂ ਆਪ ਹੀ ਦੇਖੋਗੇ, ਕਿਉਂਕਿ ਇਹਨੂੰ 8ਵਾਂ ਮਹੀਨਾ ਲੱਗ ਗਿਆ ਵਾ, ਹਜੇ ਵੀ ਦੁੱਧ ਇਹ 10 ਲੀਟਰ ਦੇਈ ਜਾਂਦੀ ਆ। ਅਸੀਂ ਦਾਣਾ ਵੀ ਘਟਾਤਾ ਵਾ ਕਿਉਂਕਿ ਇੱਕਦਮ ਦੁੱਧ ਨਹੀਂ ਛੱਡ ਸਕਦੇ, ਕਈ ਵਾਰ ਥਣ ਖਰਾਬ ਹੋ ਜਾਂਦੇ ਆ, ਛਿੱਦੀਆਂ ਆਉਣ ਲੱਗ ਜਾਂਦੀਆਂ, ਤਾਂ ਕਰਕੇ ਹਜੇ ਇਹਨੂੰ ਇੱਕ ਡੰਗ ਕੀਤਾ ਹੋਇਆ ਵਾ, ਫਿਰ ਵੀ ਇਹ 10 ਲੀਟਰ ਦੁੱਧ ਦੇਈ ਜਾਂਦੀ ਆ। ਵੀ ਇੰਨੀ ਕੁ ਇਹ ਚੰਗੀ ਆ, ਵੀ ਕਹਿਣ ਦਾ ਭਾਵ ਚੰਗੀ ਬਰੀਡ ਦਾ ਫਾਇਦਾ ਬਹੁਤ ਹੁੰਦਾ ਵਾ, ਵੀ ਲੰਮਾ ਟਾਈਮ ਦੁੱਧ ਦਿੰਦੀ ਆ ਚੰਗੀ ਬਰੀਡ ਵਾਲੀ। ਇੱਕ ਆਹ ਮੱਝ ਆ, ਇਹ ਵੀ 18 ਪਲੱਸ ਹੀ ਆ, ਇਹ ਵੀ 18 ਪਲੱਸ ਹੀ ਆ। ਵੀ ਇਹਨੇ ਵੀ ਇਹ ਹੁਣ ਹੈਗੀ ਆ ਮਹੀਨੇ ਕੁ ਦੀ ਇਹ ਗੱਭਣ ਆ ਹਜੇ। ਇਹਨੂੰ ਸੂਈ ਨੂੰ ਹੋ ਗਏ ਆ 5-6 ਮਹੀਨੇ, ਇਹਨੂੰ ਸੂਈ ਨੂੰ 5-6 ਮਹੀਨੇ ਹੋ ਗਏ। ਹੁਣ ਇਹ ਮਹੀਨੇ ਦੀ ਗੱਭਣ ਆ, ਵੀ ਚੈੱਕ ਨਹੀਂ ਕਰਾਈ, ਚਲੋ ਗੱਭਣ ਹੀ ਹੋਵੇ ਪਰਮਾਤਮਾ ਕਰੇ। ਹੁਣ ਵੀ ਇਹ 16 ਲੀਟਰ ਦੁੱਧ ਦੇ ਰਹੀ ਆ, ਵੀ 16 ਲੀਟਰ ਦੁੱਧ ਇੰਨੀ ਗਰਮੀ 'ਚ ਵੀ ਦੇ ਰਹੀ ਹੈ, ਕਿਉਂਕਿ ਗਰਮੀ ਇੰਨੀ ਜ਼ਿਆਦਾ ਆ, ਹਜੇ ਫੋਗਰਾਂ ਨਾਲ ਬਹੁਤ ਵਿਚਾਰੀਆਂ ਨੂੰ ਆਰਾਮਦਾਇਕ ਕੂਲਰ ਲੱਗੇ ਹੁੰਦੇ ਆ। ਬਾਕੀ ਇਹਨਾਂ ਨੂੰ ਪਾਣਾ ਪਿਆਈ ਦਾ ਦੁਪਹਿਰੇ ਵਾਧੂ, ਤੇ ਕਿਉਂਕਿ ਇਹਨਾਂ ਨਾਲ ਇੰਨੇ ਨਾਲ ਵੀ ਗਰਮੀ ਵੈਸੇ ਮੱਝਾਂ ਘੱਟ ਮੰਨਦੀਆਂ ਹੁੰਦੀਆਂ, ਗਾਈਆਂ ਨੂੰ ਥੋੜ੍ਹੀ ਜ਼ਿਆਦਾ ਹੁੰਦੀ ਆ। ਆਹ ਵੀ ਦੇਖੋ ਇਹ ਗਾਂ, ਇਹ ਵੀ ਸਾਡੇ ਕੋਲ ਪੂਰੀ ਟੌਪ ਬਰੀਡ ਆ, HF ਜਿਹਨੂੰ ਕਹਿੰਦੇ ਆ। ਇਹ ਥੋੜੀ ਜਿਹੀ ਹੁਣ ਨਾ ਇਹਨੇ ਮੋਕ ਮਾਰਨ ਲੱਗ ਗਈ ਕਰਕੇ ਨਾ ਦੁੱਧ ਘਟ ਗਈ ਆ। ਨਹੀਂ, ਇਹ ਪਹਿਲਣ ਆ, ਇਹ ਦੋ ਦੰਦ ਆ ਹਜੇ, ਇਹਨੇ ਦੋ ਦੰਦ ਦੁੱਧ ਦੇ ਦੰਦ ਚੁੱਕੇ ਹੋਏ ਆ। ਇਹ ਵੀ ਬਹੁਤ ਦੁੱਧ ਚੰਗੇ ਤੇ ਇਸ ਟਾਈਮ ਚੱਲ ਰਹੀ ਆ। ਆਹ ਜਰਸੀ, ਇਹ ਵੀ ਆਪਣੀ ਪੂਰੀ ਟੌਪ ਚ ਆ। ਇਹ ਵੀ ਦੂਜੇ ਸੂਏ ਆਪਾਂ ਲਈ ਸੀਗੀ। ਇਹਨੇ ਵੀ ਆਪਾਂ ਨੂੰ 24 ਲੀਟਰ ਦੁੱਧ ਦਿੱਤਾ। ਆਪਾਂ ਹੱਥੀਂ ਚਵਾਈ, ਆਪਦੇ ਆਪ ਹੱਥੀਂ ਚੋਇਆ ਇਹ ਦੁੱਧ। ਇਹ ਇੰਨੀ ਕੁ ਸੀਲ ਆ ਨਾ ਵਿਚਾਰੀ, ਇਹਨੂੰ ਦੋਨੇ ਪਾਸੇ ਬਹਿ ਕੇ ਚੋਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠ ਕੇ ਇਹਨੂੰ ਐ ਥਣਾਂ ਨੂੰ ਹੱਥ ਲਾਈ, ਜਮਾ ਨਹੀਂ ਕਰਦਾ। ਸਾਡੀਆਂ ਮੱਝਾਂ ਵੀ ਨਹੀਂ ਆਏ ਵੀ ਲੱਤ ਮਾਰ ਜਾਣਗੀਆਂ। ਆਪਾਂ ਤੁਹਾਨੂੰ ਦਿਖਾਉਂਦੇ ਆ ਉਧਰ ਇਹਨਾਂ ਦੀਆਂ ਕੱਟੀਆਂ। ਆਹ ਕੱਟੀ, ਆਹ ਉਧਰ ਮੱਝ ਖੜੀ ਆ, ਉਹਦੀ ਕੱਟੀ ਇੱਧਰ ਬੰਨੀ ਹੋਈ ਆ। ਇੱਧਰ ਵੀ ਆਪਣੀਆਂ ਮੱਝਾਂ ਖੜੀਆਂ ਵਾ। ਆਹ ਗਾਂ ਆਪਣੀ, ਇਹ ਵੀ ਹੁਣ ਇਸ ਟਾਈਮ ਇਹਨੂੰ 9ਵਾਂ ਮਹੀਨਾ ਲੱਗ ਜਾਣਾ ਵਾ। ਇਹਨੇ ਵੀ ਚੰਗਾ ਦੁੱਧ ਦਿੱਤਾ ਆਪਣੇ ਘਰੇ ਆ ਕੇ ਵੀ ਇਹ ਵੀ ਵਧੀਆ ਵਾ। ਇਹ ਦੁੱਧ ਦੀ ਖਾਰ ਬਹੁਤ ਮੰਨਦੀ, ਬਹੁਤ ਜ਼ਿਆਦਾ ਦੁੱਧ ਦੀ ਖਾਰ ਮੰਨਦੀ ਆ। ਸੇਵਾ ਤਾਂ ਆਪਦੇ ਵੱਲੋਂ ਪੂਰੀ ਕਰੀਦੀ ਆ, ਪਰ ਇਹ ਦੁੱਧ ਦੀ ਖਾਰ ਜ਼ਿਆਦਾ ਮੰਨਦੀ। ਆਹ ਤਾਂ ਕਹਿੰਦੇ ਨਾ ਇੰਨੀ ਚੰਗੀ, ਇਹ ਪਹਿਲਣ ਆ, ਇਹ ਵੀ ਅਸੀਂ ਲਈ ਸੀਗੀ ਵੀ ਇਹ ਵੀ ਪਹਿਲਣ ਆ। ਇਸ ਟਾਈਮ ਇਹਨੂੰ 7ਵਾਂ ਮਹੀਨਾ ਲੱਗਿਆ ਹੋਇਆ ਵਾ ਤੇ ਇਹ ਦੁੱਧ ਦੇ ਰਹੀ ਆ 9 ਕਿਲੋ। 7ਵਾਂ ਮਹੀਨਾ ਲੱਗਿਆ, 9 ਕਿਲੋ। ਇਹ ਕੋਈ ਟੀਕਾ ਨਹੀਂ ਲਾਉਂਦੇ ਅਸੀਂ ਕਿਸੇ ਵੀ ਪਸ਼ੂ ਦੇ, ਕੋਈ ਕੁਛ ਨਹੀਂ ਕਰਦੇਗੇ, ਬਿਨਾਂ ਟੀਕੇ ਚੋਂਦੇ ਆ। ਜੇ ਇਹ ਨਹੀਂ ਮੰਨ ਲਾ ਵੀ ਨਹੀਂ ਦੁੱਧ ਦਿੰਦੀਆਂ ਗੀਆਂ, ਫਿਰ ਅਸੀਂ ਨਾ ਇਹਨਾਂ ਨੂੰ ਵੀ ਐ ਕਹਿ ਦਿੰਦੇ ਵੀ ਨਹੀਂ ਟੀਕਾ ਨੀ ਲਾਉਣਾ, ਵੀ ਅਗਲੇ ਡੰਗ ਚੋਲਾਂਗੇ। ਫਿਰ ਅਸੀਂ ਜਿਵੇਂ ਆਪਾਂ ਹੁਣ ਚੋਣ ਲੱਗੇ ਆ, ਫਿਰ ਨਾ ਅਸੀਂ ਅੱਧਾ ਘੰਟਾ ਰੁਕ ਕੇ, ਘੰਟਾ ਰੁਕ ਕੇ ਦੇਖਦੇ ਹਾਂ, ਫਿਰ ਮਿਲ ਪੈਂਦੀਆਂ ਇਹ। ਵੀ ਅਸੀਂ ਕਦੇ ਟੀਕਾ ਨਹੀਂ ਲਾਇਆ। ਇਹ ਪਹਾੜੇ ਤੇ ਸਾਰੀਆਂ ਸਾਡੀਆਂ ਮੱਝਾਂ ਵੀ ਅਸੀਂ ਸੂਣ ਤੋਂ ਬਾਅਦ ਵੀ 20-25 ਦਿਨਾਂ ਬਾਅਦ ਵੀ ਇਹਨਾਂ ਦੇ ਗੱਟਰੂ ਵਛਰੂ ਪਾਸੇ ਕਰ ਦਿੰਦੇ ਹਾਂ, ਕਿਉਂਕਿ ਉਹ ਦੰਦ ਮਾਰਦੇ ਥਣਾਂ ਤੇ, ਥਣ ਖਰਾਬ ਕਰਦੇ ਆ। ਤਾਂ ਕਰਕੇ ਅਸੀਂ ਵੀ ਇਹਨਾਂ ਨੂੰ ਪਹਾੜੇ ਤੇ ਚੋਨੇ, ਪਹਾੜੇ ਤੇ ਗਜਾਈਆਂ ਹੋਈਆਂ ਵਾ ਵੀ ਆਰਾਮਦਾਰੀ ਨਾਲ। ਮੈਂ ਵੀ ਇੰਨੀ ਇਹ ਸੀਲ ਠੰਡੀ ਆ, ਭਲਾ ਦੀ ਇਹਨੂੰ ਉਹਦੀ ਉੱਠ ਕੇ ਇਹਦੇ ਥੱਲੋਂ ਜਿੰਨੀ ਵਾਰੀ ਮਰਜ਼ੀ ਬਹਿ ਜਾ, ਦੋਨੇ ਪਾਸੇ ਬਹਿ ਕੇ ਚੋਲਾ। ਇਹ ਬਈ ਜਾਣੀ ਕਿ ਜਮਾਂ ਨਹੀਂ ਲੱਤ ਮਾਰਦੀ ਗੀ, ਜਿੰਨਾ ਚਿਰ ਮਰਜ਼ੀ ਥੱਲੇ ਬੈਠਾ ਰਹੇ, ਇਹਨੂੰ ਕੋਈ ਵਾਸਤਾ ਨਹੀਂ ਗਾ। ਵੀ ਇੰਨਾ ਇਹ ਚਾਰੂ ਵੀ ਬਹੁਤ ਆ ਕਰਮਾਂ ਵਾਲੀ, ਵਧੀਆ ਇਹ ਦੁੱਧ ਤੇ। ਇਹਨੇ ਵੀ ਕਰਮਾਂ ਵਾਲੀ ਨੇ ਸੱਜਰ ਨੇ ਪਹਿਲੇ ਸੂਏ ਸਾਨੂੰ 16 ਲੀਟਰ ਦੁੱਧ ਦਿੱਤਾ ਸੀਗਾ। ਜਿੱਥੋਂ ਅਸੀਂ ਲਿਆਂਦੀ ਸੀਗੀ, ਉੱਥੋਂ ਵੀ ਅਸੀਂ ਆਪ ਦੋ ਡੰਗ ਚੋ ਕੇ ਫੇਰ ਲਿਆਂਦੀ ਸੀ ਵੀ 16 ਲੀਟਰ ਆ ਕੇ ਗਾਂਹ ਆਪਣੀ ਸੇਵਾ ਹੁੰਦੀ ਆ, ਵੀ ਗਾਂਹ ਸੇਵਾ ਤੇ ਦੁੱਧ ਦੇਣਾ ਪਸ਼ੂ ਨੂੰ। ਇਹ ਵੀ ਕਰਮਾਂ ਵਾਲੀ ਬਹੁਤ ਚੰਗੀ ਬਰੀਡ ਦੀ ਆ, ਜਾਤ ਚ ਆ। ਆਹ ਹੈਗੀ ਆ ਸਾਡੀ ਕੱਟੀ ਆਹ ਮੱਝ ਦੀ, ਜਿਹੜੀ ਆਪਾਂ ਇੱਧਰ ਦਿਖਾਈ ਸੀਗੀ, ਇੱਧਰਲੇ ਪਾਸੇ ਖੜੀ ਆ। ਇਹ ਹੈਗੀ ਆ ਪੰਜ ਥਣੀ। ਇਹਦੇ ਜੀ ਪੰਜ ਥਣ ਆ। ਵੀ ਤੁਸੀਂ ਜਰੂਰ ਦੱਸਿਓ ਕਮੈਂਟ ਕਰਕੇ ਵੀ ਪੰਜ ਥਣੀ, ਜਿਹਦੇ ਪੰਜ ਥਣ ਹੁੰਦੇ ਮੱਝ ਚੰਗੀ ਹੁੰਦੀ ਆ, ਜਾਂ ਵੀ ਕਹਿ ਦਿੰਦੇ ਆ ਵੀ ਨਹੀਂ ਚੰਗਾ ਦੁੱਧ ਨਹੀਂ ਦਿੰਦੀ ਗੀ, ਵੀ ਜਾਂ ਪੰਜੇ ਥਣ ਚੱਲਦੇ ਹੋਣ। ਵੀ ਕਿਉਂਕਿ ਇਹ ਸਾਡੇ ਫਸਟ ਟਾਈਮ ਆ, ਇਹਦੇ ਪੰਜ ਥਣ ਆ, ਇੰਨੀ ਸੀਲ ਆ ਨਾ ਇਹ, ਮਾੜਾ ਜਿਹਾ ਹੱਥੋਂ ਹੀ ਰੱਖ ਲੈ, ਇਹਨੇ ਪੂਛ ਚੱਕ ਕੇ ਖੜ ਜਾਣਾ ਵਾ, ਇੰਨੀ ਸੀਲ ਆ। ਵੀ ਇਹ ਪੂਰੀ ਜਾਤ ਚ ਆ, ਵੀ ਇਹ ਬੇਲ ਬੂਲ ਦੀ ਪੂਰੀ ਚੰਗੀ ਆ। ਇਹ ਆ ਮੱਝ ਦੀ ਕੱਟੀ ਆ।
ਆਹ ਵੱਛੀ ਅਸੀਂ ਲਿਆਂਦੀ ਸੀ, ਇਹ ਵੀ ਪੂਰੀ ਜਾਤ 'ਚ ਆ। ਇਹ ਹੈਗੀ ਹੈ ਮੈਕਸ ਫਲਾਈ ਦੀ, ਵਰਲਡ ਵਾਰ ਸੀਮਨ ਦੀ ਆ ਇਹ ਵੀ। ਇਹ ਵੀ ਬਹੁਤ ਚੰਗੀ ਆ। ਇਹ ਹੈ ਸਾਲ ਦੀ ਹੋ ਗਈ ਆ ਹੁਣ, ਗਾਂਹ ਪਰਮਾਤਮਾ ਕਰੇ ਵੀ ਜਦੋਂ ਗੱਭਣ ਹੋਣ ਚ ਆਈ ਵੀ ਇਹ ਸਾਲ ਦੀ ਆ। ਆਹ ਹੈਗੀ ਆ ਜਿਹੜੀ ਆਪਾਂ ਸਿਰੇ ਤੇ ਮੱਝ ਦਿਖਾਈ ਸੀ ਨਾ ਉਧਰਲੀ ਸਾਈਡ ਆ, ਉਹਦੀ ਕੱਟੀ ਆ। ਅੱਠ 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 ਅੱਠ। ਆ ਆਪਾਂ ਉਹ ਮੱਝ ਦੀ ਕੱਟੀ ਜਿਹਦੀ ਆਪਾਂ ਚਵਾਈ ਕੀਤੀ ਸੀਗੀ, ਕੋਹੇ ਨੂਰ ਵਾਲੀ ਕੱਟੀ। ਕਈ ਵਿੱਚ ਵੀਰ ਭਰਾ ਕਹਿ ਦਿੰਦੇ ਆ ਵੀ ਨਹੀਂ, ਇਹ ਕੋਹੇ ਨੂਰ ਦੀ ਨਹੀਂ ਲੱਗਦੀ। ਬਈ ਜਦੋਂ ਮਰਜ਼ੀ ਆ ਕੇ ਚੈੱਕ ਕਰ ਲਓ ਇਹਦਾ ਕੱਦ ਕਾਠੀ, ਇਹਦੀ ਵੇਲ ਪੱਖੋਂ, ਪੈਠ ਪੁੜੇ ਦੀ ਦੇਖੋ ਤੁਸੀਂ ਕਿੰਨੀ ਚੰਗੀ ਆ। ਇਹ ਕਿਵੇਂ ਨਾ ਆਪਾਂ ਨੂੰ ਗਾਂਹ ਜਾ ਕੇ ਦੁੱਧ ਦਊਗੀ। ਇਹ ਵੀ ਪੂਰੀ ਜਾਤ ਆ, ਕੋਹੇ ਨੂਰ ਦੀ ਆ ਇਹ। ਇਹ ਵੀ ਹੁਣ ਗਾਂਹ ਇਹ ਗੱਭਣ ਵੀ AI ਕਰਾਈ ਹੋਈ ਆ। ਵਾਹਿਗੁਰੂ ਸੁੱਖ ਰੱਖੇ ਵੀ ਇਹ ਗੱਭਣ ਹੋਵੇ। ਆ ਵੀ ਪੂਰੀ ਐਨ ਜਾਤ ਆ। ਇਹ ਖੜੀ ਬੈਠੀ ਬੈਠ ਜਾਂਦੀਆਂ ਵਾ ਠੰਡੇ ਥਾਂ, ਫਿਰ ਹਿਲਦੀਆਂ ਹੀ ਨਹੀਂ, ਜਿੰਨਾ ਮਰਜ਼ੀ ਇਹਨਾਂ ਨੂੰ ਉਠਾਈ ਜਾਓ, ਜਮਾਂ ਨਹੀਂ ਹਿਲਦੀਆਂ। ਕਹਿਣ ਦਾ ਭਾਵ ਵੀ ਆਪਾਂ ਚੰਗੀ ਬਰੀਡ ਤੇ ਕੰਮ ਕਰਾਂਗੇ, ਉਹਦਾ ਆਪਾਂ ਨੂੰ ਗਾਂਹ ਰਿਜ਼ਲਟ ਮਿਲਣਾ ਹੀ ਮਿਲਣਾ, ਕਿਉਂਕਿ ਹੁਣ ਜ਼ਿਆਦਾਤਰ ਲੋਕ ਬਰੀਡ ਤੇ ਹੀ ਕੰਮ ਕਰਦੇ ਆ, ਕਿਉਂਕਿ 18 18 20 20 ਲੀਟਰ ਵਾਲੀਆਂ ਫਿਰ ਬਰੀਡ ਤੇ ਕੰਮ ਕਰਾਂਗੇ ਫੇਰ ਹੀ ਦੁੱਧ ਦਿੰਦੀਆਂ ਵਾ। ਊਂ ਤਾਂ ਨਾਰਮਲ ਮੱਝ ਨਹੀਂ 18 19 ਲੀਟਰ ਦਿੰਦੀ। ਕਈ ਵਿੱਚ ਵੀਰ ਭੈਣ ਭਰਾ ਨਾ ਯਕੀਨ ਨਹੀਂ ਮੰਨਦੇ ਹੁੰਦੇ ਵੀ ਇੰਨਾ ਦੁੱਧ ਦਿੰਦੀਆਂ ਤੁਹਾਡੀਆਂ। ਵੀ ਜਦੋਂ ਐਨੀ ਟਾਈਮ ਕਿਸੇ ਵੇਲੇ ਵੀ ਤੁਹਾਨੂੰ ਵੀ ਕਿਸੇ ਨੂੰ ਵੀ ਡਾਊਟ ਲੱਗੇ ਨਾ ਵੀ ਇਹ ਐਵੇਂ ਵਿਊ ਲੈਣ ਦੇ ਮਾਰੇ ਵੀ ਕਰੀ ਜਾਂਦੇ ਆ ਬਈ ਇੰਨਾ ਦੁੱਧ ਵੀ ਦਿੰਦੀਆਂ, ਇੰਨਾ ਇੰਨਾ ਮੱਝਾਂ ਦੁੱਧ ਵੀ ਆਮ ਹੁਣ ਜਿਵੇਂ ਜਿੱਥੋਂ ਕਹਿ ਦਿੰਦੇ ਆ ਨਾ ਵੀ 18 ਲੀਟਰ ਇੰਨਾ ਦੁੱਧ ਮੱਝ ਨਹੀਂ ਦਿੰਦੀ, ਵੀ ਚੰਗੀ ਮੱਝ ਜ਼ਰੂਰ ਇੰਨਾ ਦੁੱਧ ਦਿੰਦੀ ਆ। ਵੀ ਹੁਣ ਆਪਾਂ ਆਨਲਾਈਨ ਵੀ ਆਪਾਂ ਕਿੰਨੀਆਂ ਆਪਾਂ ਵੀਡੀਓਜ਼ ਦੇਖਦੇ ਆ, ਸਾਡੀ ਵੀ ਮੱਝ ਨੇ ਇੰਨਾ 20 ਲੀਟਰ। ਹੁਣ ਇੱਕ ਮੇਲਾ PDF 'ਚ ਹੋਇਆ ਸੀਗਾ ਮੈਨੂੰ ਲੱਗਦਾ ਮੇਲਾ, ਉੱਥੇ ਮੱਝ ਨੇ 23 ਕਿਲੋ ਦੁੱਧ ਦਿੱਤਾ ਸੀਗਾ। ਉਹ ਵੀ ਮੰਨ ਲਾ ਮੱਝ ਨੇ ਦਿੱਤਾ ਸੀ, ਉਹ ਕਿਹੜਾ ਵੀ ਕਿਸੇ ਗਾਂ ਨੇ, ਉਹ ਵੀ ਮਿਲਕਿੰਗ ਹੋਈ ਸੀਗੀ ਉੱਥੇ PDF ਮੇਲੇ ਤੇ।
33 ਸੀਗਾ।
ਹੈਂ?
33 ਕਿਲੋ ਦਾ ਸੀਗਾ।
33 ਕਿਲੋ, ਹਾਂ, ਸੌਰੀ, ਮੈਨੂੰ ਆਈਡੀਆ ਜਿਹਾ ਨਹੀਂ ਸੀਗਾ, ਮੈਂ ਤਾਂ ਅੰਦਾਜ਼ੇ ਨਾਲ ਮੈਨੂੰ ਜਿੰਨੇ ਮੈਨੂੰ ਲੱਗਿਆ ਵੀ 33 ਕਿਲੋ ਦੁੱਧ ਸੀਗਾ ਮੱਝ ਦਾ। ਮੂੰਹ ਨਾਲ ਕਹਿਣਾ ਇੰਨਾ ਦੁੱਧ, ਅਗਲਾ ਨਹੀਂ ਯਕੀਨ ਨਹੀਂ ਮੰਨਦਾ ਵੀ ਪਸ਼ੂ ਇੰਨਾ ਦੁੱਧ ਦਿੰਦਾ ਹੋਊਗਾ। ਬਾਕੀ ਤੁਹਾਡੇ ਸਵਾਲਾਂ ਦੇ ਜਵਾਬ ਆਪਾਂ ਵੀ ਜ਼ਰੂਰ ਦੇਵਾਂਗੇ ਇਸ ਵੀਡੀਓ 'ਚ ਜੀ। ਵੀ ਜਿਵੇਂ ਹੁਣ ਆਪਾਂ ਵੀਡੀਓ ਪਾਈ ਸੀ ਵੀ ਭਾਦੋ ਮਾਘ, ਕਈ ਵਿੱਚ ਵੀਰ ਭਰਾਵਾਂ ਦੇ ਬਹੁਤ ਵਧੀਆ ਕਹਿੰਦੇ ਵੀ ਨਹੀਂ ਵੀ ਸਾਡੀਆਂ ਗਾਈਆਂ ਭਾਦੋ 'ਚ ਸੂਈਆਂ ਵਾ, ਕੋਈ ਵਿਚਾਰ ਨਹੀਂ ਵੀ ਇੱਦਾਂ ਵੀ ਅਸੀਂ ਕਿਸੇ ਨੂੰ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੇ। ਇਹ ਤਾਂ ਤੁਹਾਡੀ ਸੋਚ ਆ, ਇਹ ਤਾਂ ਅਸੀਂ ਆਪਦੀ ਸੋਚ ਨਹੀਂ ਦੱਸੀ ਆ ਵੀ ਇੱਦਾਂ ਦਾ ਕੁਛ ਨਹੀਂ ਹੁੰਦਾ ਗਾ। ਵੀ ਸਾਰੇ ਜਿਹੜੇ ਮਹੀਨੇ ਹੁੰਦੇ ਆ ਪਰਮਾਤਮਾ ਦੇ ਹੀ ਬਣਾਏ ਹੁੰਦੇ ਆ, ਕਿਉਂਕਿ ਆਪਾਂ ਹੁਣ ਚੰਗੇ ਦਿਨ ਮਾੜੇ ਦਿਨ ਵੀ ਗਿਣਨ ਲੱਗ ਜਾਂਦੇ ਆਹ ਦਿਨ ਚੰਗਾ, ਇੱਦਾਂ ਹੀ ਆਪਾਂ ਕਹਿ ਦਿੰਦੇ ਹਾਂ। ਆਪਾਂ ਤਾਂ ਵੀ ਚੱਲੋਂ ਪਿੱਛੋਂ ਰੀਤ ਤੁਰੀ ਆਉਂਦੀ, ਆਪਾਂ ਸੁਣਦੇ ਸੀ, ਆਪਾਂ ਤਾਂ ਉਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਆ ਵੀ ਇਹ ਇੱਦਾਂ ਦਾ ਕੁਛ ਨਹੀਂ ਹੁੰਦਾ ਗਾ। ਕਈ ਹੁਣ ਚੰਗੀਆਂ ਗਾਈਆਂ ਉਹੀ ਵੇਚ ਦਿੰਦੇ ਆ ਕੌਡੀਆਂ ਦੇ ਭਾਅ ਵੀ ਲੋਕ ਵੀ ਕਹਿ ਦਿੰਦੇ ਹੁਣ ਇਹਨੇ ਭਾਦੋ ਚ ਸੂਣਾ ਜਾਂ ਇਹਨੇ ਮਾਘ ਚ ਸੂਣਾ ਵਾ। ਤਾਂ ਕਰਕੇ ਆਪਾਂ ਇਹ ਵੀਡੀਓ ਬਣਾਉਣ ਦਾ ਆਪਣਾ ਇਹੀ ਮਕਸਦ ਸੀ ਵੀ ਇਦਾਂ ਦਾ ਕੁਛ ਨਹੀਂ ਹੁੰਦਾ, ਕਿਉਂਕਿ ਸਾਡੇ ਘਰੇ ਵੀ ਮੱਝ ਮਾਘ ਚ ਸੂਈ ਸੀ, ਕੁਛ ਨਹੀਂ, ਵਧੀਆ ਪਰਮਾਤਮਾ ਦੀ ਕਿਰਪਾ ਨਾਲ ਉਹ ਖੜੀ ਸੋਹਣਾ ਦੁੱਧ ਦੇ ਰਹੀ ਆ। ਤੇ ਭਾਦੋਂ ਵਾਲੀ ਵੀ ਗਈ, ਭੈਣ ਦਾ ਇੱਕ ਕਮੈਂਟ ਆਇਆ ਸੀਗਾ, ਕਹਿੰਦੀ ਭੈਣੇ ਸਾਡੀਆਂ ਸਾਰੀਆਂ ਗਾਈਆਂ ਹੀ ਭਾਦੋਂ ਚ ਸੂਈਆਂ ਸੀਗੀਆਂ, ਵੀ ਵਧੀਆ ਵਾ। ਵੀ ਇਸ ਤਰ੍ਹਾਂ ਆਪਾਂ ਕਹਿਣ ਦਾ ਭਾਵ ਇਹੀ ਆ ਵੀ ਇਹ ਕੋਈ ਵਹਿਮ ਭਰਮ 'ਚ ਨਹੀਂ, ਕਿਸੇ ਨੂੰ ਅਸੀਂ ਵਹਿਮ 'ਚ ਨਹੀਂ ਪਾਉਂਦੇ ਹੈਗੇ। ਅਸੀਂ ਤਾਂ ਸਿਰਫ ਆਪਦੀ ਨੌਲੇਜ ਜਿਹੜੀ ਸਾਨੂੰ ਅਸੀਂ ਸੁਣਦੇ ਆ ਰਹੇ ਆ ਵੀ ਕਿਸੇ ਵੀ ਭੈਣ ਚੰਗੀ ਚੀਜ਼ ਹੁੰਦੀ ਆ ਉਹ ਉਹੀ ਵੇਚ ਦਿੰਦੇ ਆ ਵੀ ਆਪਾਂ ਤਾਂ ਘਰੋਂ ਕੱਢਣੀ ਆ, ਵੀ ਗਾਂਹ ਭਾਦੋ ਚ ਸੂਣਾ ਵਾ, ਕਿਤੇ ਨੁਕਸਾਨ ਨਾ ਹੋ ਜੇ। ਕਹਿਣ ਦਾ ਭਾਵ ਵੀ ਇਦਾਂ ਦਾ ਕੁਛ ਨਹੀਂ ਹੁੰਦਾ ਹੈਗਾ, ਵੀ ਆਪਾਂ ਆਪਣੇ ਘਰੇ ਆ ਕੁਛ ਵੀ ਹੁੰਦਾ, ਹੁਣ ਕੋਈ ਨੁਕਸਾਨ ਹੋ ਜਾਂਦਾ ਉਹ ਆਪਾਂ ਕਿਹੜਾ ਵੀ ਭਾਦੋ ਮਾਘ ਚ ਜਾਂ ਕੋਈ ਵੱਖਰੇ ਮਹੀਨੇ 'ਚ ਵੀ ਆਪਣਾ ਹੁਣ ਘਰੇ ਕੋਈ ਨੁਕਸਾਨ ਹੋ ਜਾਂਦਾ, ਉਹਦੇ ਨਾਲ ਇਦਾਂ ਦਾ ਕੋਈ ਤਾਲੁਕ ਨਹੀਂ ਗਾ। ਇਹ ਇੱਕ ਉਹ ਕਹਿੰਦੇ ਵੱਖਰੀ ਚੀਜ਼ ਹੈ, ਇਹ ਤਾਂ ਆਪਣੇ ਮਨ ਨੂੰ ਸਮਝਾਉਣਾ ਵੀ ਆਹ ਵਹਿਮ ਹੁੰਦਾ ਗਾ। ਜੇ ਮਨ ਕਹਿੰਦੇ ਹੁੰਦੇ ਆਪਾਂ ਜਿਵੇਂ ਮਨ 'ਚ ਸੋਚ ਲੈਂਦੇ ਆ ਨਾ ਵੀ ਆਹ ਚੀਜ਼ ਹੋਣੀ ਹੋਣੀ ਆ, ਤੇ ਉਹ ਚੀਜ਼ ਨਾ ਪੱਕੀ ਹੋ ਜਾਂਦੀ ਆ। ਫਿਰ ਉਹ ਆਪਾਂ ਜਿਵੇਂ ਜਿਵੇਂ ਸੋਚੀ ਜਾਂਦੇ ਆ ਆਪਾਂ ਨੂੰ ਉਵੇਂ ਹੀ ਲੱਗੀ ਜਾਂਦਾ ਵੀ ਇਹ ਆਈਂ ਹੋਈ ਜਾਂਦਾ ਵਾ। ਇਹ ਕਹਿਣ ਦਾ ਭਾਵ ਇਹ ਸਭ ਇੱਕ ਵਹਿਮ ਭਰਮ ਆ, ਵੀ ਇਦਾਂ ਦਾ ਕੁਛ ਨਹੀਂ ਹੁੰਦਾ ਗਾ।
ਉਹ ਆਪਾਂ ਇਹ ਕਹਿ ਸਕਦੇ ਹਾਂ ਜਦੋਂ ਕਿਸੇ ਚੀਜ਼ ਦਾ ਡਰ ਪੈ ਜੇ।
ਹਾਂ, ਵੀ ਡਰ ਆਪਣੇ ਮਨ 'ਚ ਹੋ ਜਾਂਦਾ, ਉਹ ਸੱਚੀ ਕਹਿੰਦੇ ਡਰ ਅੱਗੇ ਆ ਹੀ ਜਾਂਦਾ ਹੁੰਦਾ। ਜਿਵੇਂ ਦੀ ਆਪਾਂ ਕਿਸੇ ਦੇ ਲਈ ਛਵੀ ਬਣਾ ਲੈਂਦੇ ਹੁੰਦੇ ਆ ਨਾ, ਉਵੇਂ ਹੀ ਆਪਣੇ ਮਨ 'ਚ ਉਹਦੀ ਛਵੀ ਬਣ ਜਾਂਦੀ ਆ। ਤੇ ਵਾਹਿਗੁਰੂ ਦੀ ਕਿਰਪਾ ਹਜੇ ਤੱਕ ਤਾਂ ਕੋਈ ਨੁਕਸਾਨ ਨਹੀਂ ਹੋਇਆਗਾ, ਵੀ ਚਲੋ ਪਰਮਾਤਮਾ ਗਾਂਹ ਵੀ ਸੁੱਖ ਸ਼ਾਂਤੀ ਰੱਖੇ, ਕਿਉਂਕਿ ਇਹ ਇੱਕ ਕਾਲਾ ਧਨ ਕਹਿੰਦੇ ਹੁੰਦੇ ਆ, ਕਹਿੰਦੇ ਗਾਈਆਂ ਵੀ ਇੱਕ ਕਹਿੰਦੇ ਹੁੰਦੇ ਆ ਜੂਆ ਵਾ, ਜੇ ਕਹਿੰਦੇ ਲੱਗ ਜੇ ਤਾਂ ਫੇਰ ਕਹਿੰਦੇ ਪੌ 12 ਕਰ ਦਿੰਦੇ ਆ ਗਾਈਆਂ ਦਾ। ਆਹ ਜਿਹੜੀ ਹੁਣ ਗਰਮੀ ਪੈ ਰਹੀ ਨਾ, ਇਸ ਵਿੱਚ ਪਸ਼ੂਆਂ ਦਾ ਬਹੁਤ ਧਿਆਨ ਰੱਖਣ ਦੀ ਲੋੜ ਆ। 3 ਮਹੀਨੇ ਹਾੜ, ਸਾਉਣ, ਭਾਦੋ, ਕਿਉਂਕਿ ਇਹ ਇਹਨਾਂ ਤਿੰਨਾਂ ਮਹੀਨਿਆਂ 'ਚ ਪੂਰੀ ਗਰਮੀ, ਇੰਨੀ ਜ਼ਿਆਦਾ ਗਰਮੀ ਆ ਨਾ, ਜਿਵੇਂ ਆਪਾਂ ਨੂੰ ਏਸੀ ਚਾਹੀਦਾ ਇਹਨਾਂ ਨੂੰ ਵੀ ਏਸੀ ਆ। ਇਸ ਟਾਈਮ ਇੱਥੇ ਪੂਰਾ ਇਹਨਾਂ ਨੂੰ ਆਨੰਦ ਵੱਜਿਆ ਪਿਆ ਵਾ, ਫੋਗਰ ਲੱਗੇ ਹੋਏ, ਉੱਧਰ ਵੀ ਕੂਲਰ ਚੱਲਦਾ ਹੁੰਦਾ ਵਾ। ਹੁਣ ਤਾਂ ਚਲੋ ਵਾ ਰੱਬ ਨੇ ਹਵਾ ਵੀ ਛੱਡਤੀ ਆ। ਤੇ ਆਪਾਂ ਵਿੱਚ ਕਈ ਕਮੈਂਟ ਕਰਕੇ ਪੁੱਛਦੇ ਤੁਸੀਂ ਕਿਹੜੀ ਫੀਡ ਪਾਉਂਦੇ ਆ। ਅਸੀਂ ਜ਼ਿਆਦਾਤਰ ਘਰ ਦੀ ਹੀ ਫੀਡ ਪਾਉਂਦੇ, ਨਾਲ ਕਾਰਗਲ ਦੀ ਫੀਡ ਪਾਉਂਦੇ ਆ ਵੀ, ਕਿਉਂਕਿ ਕਾਰਗਲ ਦੁੱਧ ਵਾਸਤੇ ਵੀ ਠੀਕ ਆ। ਵੀ ਇਹ ਇਕੱਲੀ ਜੇ ਪਾਵਾਂਗੇ ਤਾਂ ਪਸ਼ੂਆਂ ਨੂੰ ਖਾਰ ਆ। ਅਸੀਂ ਘਰੇ ਹੀ ਫੀਡ ਆਪਦੀ ਤਿਆਰ ਕਰਦੇ ਆ, ਜਿਵੇਂ ਕਣਕ ਹੋ ਗਈ, ਮੱਕੀ ਹੋ ਗਈ, ਜੌਂ ਹੋ ਗਏ, ਤਾਰਾ ਮੀਰਾ, ਬਫਰ ਵਿੱਚ ਵੀ ਕਈ ਇਸ ਤਰ੍ਹਾਂ ਦਾ ਵੀ ਸਰ੍ਹੋਂ ਦੀ ਖਲ ਹੋ ਗਈ, ਇਸ ਤਰ੍ਹਾਂ ਵੀ ਬੜੇਵੇਂ ਦਾ ਸੱਚ ਸੌਰੀ ਗਰਮੀਆਂ 'ਚ ਨਹੀਂ ਪਾਈਦੇ, ਵੀ ਇਸ ਤਰ੍ਹਾਂ ਕਈ ਚੀਜ਼ਾਂ ਹੈਗੀਆਂ ਵਾ, ਵੀ 7-8 ਚੀਜ਼ਾਂ ਬਣ ਜਾਂਦੀਆਂ ਜਿਹੜੀਆਂ ਅਸੀਂ ਪਾ ਕੇ ਘਰੇ ਆਪਦੀ ਫੀਡ ਤਿਆਰ ਕਰਦੇ ਹਾਂ। ਆਹ ਹੁਣ ਅਸੀਂ ਕੱਲ੍ਹ ਹੀ ਬਣਾ ਕੇ ਲੈ ਕੇ ਆਂਦੀ ਇਹਨਾਂ ਨੇ ਫੀਡ ਇਹ, ਵੀ ਅਸੀਂ ਜ਼ਿਆਦਾਤਰ ਘਰ ਦੀ ਫੀਡ ਨਾਲ ਯੂਜ਼ ਕਰਦੇ ਹਾਂ, ਨਾਲ ਆਹ ਕਾਰਗਲ। ਵੀ ਅਸੀਂ ਕਹਿਣ ਦਾ ਭਾਵ ਇੱਕ ਜਦੋਂ ਪਸ਼ੂ ਹੀਟ 'ਚ ਨਹੀਂ ਆਉਂਦਾ, ਉਹਦੇ ਵਾਸਤੇ ਅਸੀਂ ਜ਼ਿਆਦਾਤਰ ਬਾਇਓਟੀਮ ਤੁਹਾਨੂੰ ਦਿਖਾਇਆ ਸੀਗਾ, ਸ਼ਾਇਦ ਇੱਥੇ ਉਹਦੀ ਪੈਕੇਟ ਮਿਲ ਜੇ।
ਹਾਂ ਪਈ, ਕਿਉਂਕਿ ਆਹ ਦਿੰਦੇ ਹੁੰਦੇ ਆ ਬਾਇਓ TM8, ਇਹ ਦਿੰਦੇ ਹੁੰਦੇ ਆ ਜ਼ਿਆਦਾਤਰ। ਇਹਦਾ ਵੀ ਰਿਜ਼ਲਟ ਸਾਨੂੰ ਤਾਂ ਬਹੁਤ ਵਧੀਆ ਮਿਲਿਆਗਾ। ਜੇ ਮੰਨ ਲਓ ਕਿਤੇ ਜ਼ਿਆਦਾ ਹੋ ਜਾਂਦੇ, ਫਿਰ ਹੁਣ ਟੀਕੇ ਵੀ ਚੱਲੇ ਆ ਵੀ ਪਸ਼ੂ ਨੂੰ ਈਟ ਤੇ ਲਿਆਉਣ ਵਾਸਤੇ, ਉਹ ਆਪਾਂ ਨੈਕਸਟ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਉਹ ਕੀ ਪ੍ਰੋਸੈਸ ਆ। ਉਹਦੇ ਨਾਲ ਵੀ ਆਪਾਂ ਵੀ ਪਸ਼ੂ ਨੂੰ ਗੱਭਣ ਕਰਾ ਸਕਦੇ ਆ। ਪਰ ਜ਼ਿਆਦਾਤਰ ਅਸੀਂ ਬਾਇਓ TM8 ਹੀ ਵਰਤਦੇ ਆ, ਕਿਉਂਕਿ ਇਹਦਾ ਰਿਜ਼ਲਟ ਬਹੁਤ ਵਧੀਆ ਰਿਹਾ। ਪਹਿਲਾਂ ਅਸੀਂ ਇਸ ਤੇ ਵਰਤਿਆ ਸੀ, ਸਾਨੂੰ ਬਹੁਤ ਵਧੀਆ ਰਿਜ਼ਲਟ ਰਿਹਾ। ਹੁਣ ਅਸੀਂ ਇਸ ਤੇ ਵਰਤਦੇ ਆ। ਆਹ ਖੜੀ ਹੋ ਗਈ ਇਹ ਵੀ ਝੋਟੀ, ਇਹ ਵੀ ਪੂਰੀ ਜਾਨ ਕੱਦ ਕਾਠੀ ਦੀ। ਇਹ ਹਜੇ 2 ਸਾਲ ਦੀਆਂ ਸਾਡੀਆਂ ਹੋਈਆਂ ਨਹੀਂ, ਖੀਰੀਆਂ ਜਮਾ ਦੰਦੋਂ ਖੀਰੀਆਂ ਮਾ।
ਖੀਰੀਆਂ।
ਇਹਨਾਂ ਨੂੰ ਕੋਈ ਇਦਾਂ ਦਾ ਨਹੀਂ ਹੈਗਾ। ਆਵੇ ਇਦਾਂ ਤੁਸੀਂ ਹੱਥ ਪਾ ਕੇ ਦੇਖ ਲਓ, ਇਹਨਾਂ ਨੇ ਕੋਈ ਨਹੀਂ ਐ ਕਰਨਾਗਾ। ਵਧੀਆ ਐ ਕਰਕੇ ਇਹ ਵੀ ਬਈ ਮੂੰਹ ਦੀਆਂ ਇੰਨੀਆਂ ਪੋਲੀਆਂ ਵਾ, ਐ ਨਹੀਂ ਵੀ ਕਈ ਪਸ਼ੂ ਹੁੰਦੇ ਵੀ ਲੱਤਾਂ ਛੜਾ ਮਾਰਨ ਲੱਗ ਜਾਂਦੇ।
ਮੂੰਹ ਦੀਆਂ ਪੋਲੀਆਂ। ਇਹ ਬਰੀਡ ਦਾ ਕੰਮ ਹੀ ਹੈ ਸਾਰਾ।
ਇਹ ਬਰੀਡ ਦਾ ਹੀ ਆ। ਬਾਕੀ ਆਪਾਂ ਜਦੋਂ ਛੋਟੇ ਹੁੰਦੇ ਪਸ਼ੂ ਨੂੰ ਜਿੱਦਾਂ ਗਜਾ ਲਾਂਗੇ ਉਦਾਂ ਹੀ ਆ। ਇਹ ਸਾਡੇ ਹੁਣ ਆਏ ਮੂੰਹ 'ਚ ਹੱਥ ਪਾ ਲਓ, ਇਹਨਾਂ ਨੇ ਕੋਈ ਨਹੀਂ ਐ ਕਰਨਾਗਾ। ਵੀ ਵਧੀਆ ਇਹ ਟੀਕਾ ਲਵਾ ਲੈਂਦੇ ਆ, ਕੋਈ ਲੱਤਾਂ ਛੜਾ ਨਹੀਂ ਮਾਰਦੀਆਂ ਵਾ, ਵੀ ਕੁਛ ਵੀ ਇਦਾਂ ਦਾ ਨਹੀਂ ਕਰਦੀਆਂ ਗੀਆਂ। ਬਈ ਆਹ ਅਸੀਂ ਫਾਰਮ 'ਚ ਲਿਆਂਦੀ ਆ। ਇਹ ਹੈ ਤਾਂ ਬਰੀਡ 'ਚ, ਪਰ ਇਹ ਫਾਰਮ ਵਾਲੇ ਤੁਹਾਨੂੰ ਪਤਾ ਵੀ ਘੱਟ ਟੀਕਾ ਲਾਉਂਦੇ। ਇਹਦੇ ਨਾਲ ਥੋੜੀ ਵੀ ਟੀਕਾ ਲਾਇਆ ਸੀਗਾ ਅਸੀਂ, ਸਾਨੂੰ ਇੰਨਾ ਔਖਾ ਕੀਤਾ ਨਾ ਇਹਨੇ ਟੀਕਾ ਲਾਉਣਾ। ਅਸੀਂ ਅੱਗੇ ਤੋਂ ਸੋਚਿਆ ਵੀ ਇਹਦੇ ਟੀਕਾ ਨਹੀਂ ਲਾਉਣਾ, ਕੁਛ ਨਹੀਂ ਹੁੰਦਾ, ਆਪੇ ਹੌਲੀ ਹੌਲੀ ਸੈੱਟ ਹੋ ਜੂਗੀ। ਵੀ ਗੋਲੀ ਵੀ ਪਾਊਡਰ ਵਗੈਰਾ ਇਹ ਖਾ ਲੈਂਦੀ ਆ। ਵੀ ਇੰਨਾ ਮਿਨਰਲ ਮਿਕਸਚਰ ਜ਼ਰੂਰ ਪਸ਼ੂਆਂ ਨੂੰ ਪਾਉਣਾ ਚਾਹੀਦਾ ਤੇ ਗਰਮੀਆਂ 'ਚ ਲੀਵਰ ਟੌਨਿਕ ਜ਼ਰੂਰ ਦਿਓ, ਹਫ਼ਤੇ ਵਿੱਚ ਇੱਕ ਵਾਰੀ ਤਾਂ ਦਿਓ ਦਿਓ, ਕਿਉਂਕਿ ਇਹਦੇ ਨਾਲ ਮਿਹਦਾ ਇਹਨਾਂ ਦਾ ਵਧੀਆ ਰਹਿੰਦੀ, ਪਾਚਨ ਕਿਰਿਆ ਸਹੀ ਰਹਿੰਦੀ ਆ। ਬਾਕੀ ਸ਼ੱਕਰ ਵਾਲਾ ਪਾਣੀ ਪਿਆਓ ਜਾਂ ਇਕੱਲਾ ਆਪਣਾ ਪਾਣਾ ਹੁੰਦਾ ਵਾ ਵੀ ਹਾਂ ਵੀ ਜਿਹੜਾ ਜੌਂ ਵਾਲਾ ਆਟਾ ਹੁੰਦਾ ਉਹ ਪਾਣੀ 'ਚ ਘੋਲ ਕੇ ਪਿਆਓ, ਉਹਦੇ ਨਾਲ ਵੀ ਅੰਦਰ ਠੰਡਕ ਮਿਲਦੀ ਆ।
ਜੌਆਂ ਦਾ ਬਣ ਜੇ।
ਗਰਮੀ ਬਹੁਤ ਜ਼ਿਆਦਾ ਹੈ ਇਸ ਦਿਨਾਂ 'ਚ ਪਸ਼ੂਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਬਾਕੀ ਇੱਕ ਭੈਣ ਨੇ ਕਮੈਂਟ ਕਰਤਾ ਸੀ ਵੀ ਸਾਡੇ ਉਹ ਬਾਇਓ TM8 ਵੀ ਮਿਲਦਾ ਨਹੀਂਗਾ। ਅਸੀਂ ਇੱਧਰ ਫਰੀਦਕੋਟ ਏਰੀਏ ਵੱਲੋਂ ਆ, ਸਾਨੂੰ ਤਾਂ ਇੱਥੋਂ ਮਿਲ ਜਾਂਦਾ ਹੈਗਾ। ਤੇ ਬਾਕੀ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵਿੱਚ ਕਈ ਮਾੜੇ ਕਮੈਂਟ ਵੀ ਕਰਦੇ ਆ, ਉਹਨਾਂ ਨੂੰ ਵੀ ਚਲੋ ਕੋਈ ਨਹੀਂ, ਉਹਨਾਂ ਦੀ ਸੋਚ ਹੈ, ਕਿਉਂਕਿ ਕਿਸੇ ਦੀ ਸੋਚ ਆਪਾਂ ਬਦਲ ਨਹੀਂ ਸਕਦੇ ਹੁੰਦੇਗੇ। ਬਾਕੀ ਜਿਹੜੇ ਵਧੀਆ ਕਮੈਂਟ ਕਰਦੇ ਉਹਨਾਂ ਸਾਰਿਆਂ ਭੈਣ ਭਰਾਵਾਂ ਦਾ ਧੰਨਵਾਦ। ਤੁਸੀਂ ਮੇਰੀ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਕਿਉਂਕਿ ਆਪਾਂ ਹੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਵੀ ਆਪਾਂ ਕਿਵੇਂ ਪਸ਼ੂਆਂ ਨੂੰ ਆਪਾਂ ਲਾਹੇਵੰਦ ਧੰਦਾ ਬਣਾ ਸਕਦੇ, ਕਿਉਂਕਿ ਇਹੀ ਦੁੱਧ ਆ ਵੀ ਆਪਾਂ ਜਿਹੜਾ ਆਪਾਂ ਘਰੇ ਪਿਓਰ ਪੀਂਦੇ, ਕਿਉਂਕਿ ਬਹੁਤ ਮਿਲਾਵਟ ਚੱਲਦੀ ਪਈ ਆ। ਕਿਉਂਕਿ ਇਹ ਆਪਾਂ ਇਕੱਲਾ ਆਪਾਂ ਦੁੱਧ ਨਹੀਂ ਵੇਚ ਸਕਦੇ ਕਿ ਇਹਨਾਂ ਤੋਂ ਆਪਾਂ ਇਹਨਾਂ ਦਾ ਘਿਓ, ਇਹਨਾਂ ਦੀ ਲੱਸੀ, ਦਹੀਂ, ਸਭ ਪ੍ਰੋਡਕਟ ਆਪਾਂ ਆਪਦੇ ਬਣਾ ਕੇ ਘਰੇ ਸੇਲ ਕਰ ਸਕਦੇ ਹਾਂ।
ਕਿਉਂ ਇਹੀ, ਕਿਉਂਕਿ ਸ਼ੁੱਧ ਆ ਗਰਮੀਆਂ ਦੇ ਵਿੱਚ ਇਹ ਇਹਨਾਂ ਦਾ ਫੁੱਲ ਸੀਜ਼ਨ ਹੁੰਦਾ ਵਾ। ਬਾਕੀ 12 ਮਹੀਨੇ 30 ਦਿਨ ਲੋਕ ਦਹੀਂ ਲੱਸੀ ਖਾਂਦੇ ਪੀਂਦੇ ਹੀ ਆ, ਕਿਉਂਕਿ ਇਹ ਸ਼ੁੱਧ ਦਹੀਂ ਆਪਾਂ ਆਪਦੀ ਕਈ ਕਹਿ ਦਿੰਦੇ ਵੀ ਨਹੀਂ ਵੇਚਣੀ ਚਾਹੀਦੀ ਕਿ ਤੁਸੀਂ ਪੈਸੇ ਕਮਾਉਣ 'ਚ ਲੱਗੇ ਹੋਏ ਆ, ਕਿਉਂਕਿ ਆਪਾਂ ਪਸ਼ੂ ਰੱਖਣ 'ਚ ਹੀ ਆਪਾਂ ਤਾਂ ਫਾਇਦਾ ਵਾ, ਕਿਉਂਕਿ ਆਪਾਂ ਆਪਦਾ ਪ੍ਰੋਡਕਟ ਨੂੰ ਸੇਲ ਕਰੀਏ, ਕਿਉਂਕਿ ਦੁਕਾਨਦਾਰ ਵੀ ਕੋਈ ਵੀ ਚੀਜ਼ ਲਿਆਉਂਦਾ ਗਾ, ਉਹ ਸੇਲ ਕਰਦਾ, ਘਰੇ ਤਾਂ ਨਹੀਂ ਰੱਖਦਾ ਗਾ, ਉਹਨੂੰ ਸੇਲ ਕਰਨ ਵਾਸਤੇ ਹੀ ਲੈ ਕੇ ਆਉਂਦਾ ਵਾ। ਕੋਈ ਵੀ ਚੀਜ਼, ਹੁਣ ਵੇਰਕਾ ਵਾਲੇ ਦੁੱਧ ਲੱਸੀ ਵੇਚਦੇ ਨਹੀਂਗੇ, ਉਹ ਵੀ ਆਪਦੀ ਚੀਜ਼ ਦੀ ਮਾਰਕੀਟ ਕਰਦੇ ਆ। ਇਸ ਤਰ੍ਹਾਂ ਆਪਾਂ ਵੀ, ਤੁਸੀਂ ਵੀ ਘਰੇ ਪਸ਼ੂ ਰੱਖ ਕੇ ਇਹਨਾਂ ਤੋਂ ਇਹਨੂੰ ਲਾਹੇਵੰਦ ਧੰਦਾ ਬਣਾ ਸਕਦੇ ਹੋ ਵੀ ਦੁੱਧ ਦਹੀਂ ਆਪਦਾ ਘਰੇ ਤਿਆਰ ਕਰਕੇ ਵੇਚ ਸਕਦੇ ਹੋ, ਪਨੀਰ ਬਣਾ ਸਕਦੇ ਆ, ਸ਼ੁੱਧ ਪਨੀਰ ਖਾਵਾਂਗੇ, ਕਿਉਂਕਿ ਹੁਣ ਬਹੁਤ ਪਨੀਰ ਵੀ ਸਹੀ ਨਹੀਂ ਮਿਲਦਾ ਹੈਗਾ। ਬਾਕੀ ਆਪਾਂ ਦੇਸੀ ਘਿਓ ਵੀ ਸੇਲ ਕਰਦੇ ਆ। ਜੇ ਕਿਸੇ ਵੀਰ ਭੈਣ ਭਰਾ ਨੇ ਵੀ ਦੇਸੀ ਘਿਓ ਲੈਣਾ ਹੋਵੇ, ਆਪਾਂ ਘਰੇ ਖੁਦ ਤਿਆਰ ਕਰਦੇ ਆ, ਜਾਂ ਐ ਨਹੀਂ ਕੋਈ ਮਿਲਾਵਟ ਵਾਲਾ ਨਹੀਂ ਹੋਊਗਾ, ਘਰੇ ਦੇਸੀ ਘਿਓ ਤਿਆਰ ਕਰਦੇ ਆ। ਜੇ ਕਿਸੇ ਨੇ ਲੈਣਾ ਹੋਇਆ ਤਾਂ ਤੁਹਾਨੂੰ ਨੰਬਰ ਸਕਰੀਨ ਉੱਤੇ ਚੱਲਦਾ ਹੋਊਗਾ, ਉੱਤੇ ਤੁਸੀਂ ਫੋਨ ਕਰਕੇ ਵੀ ਮੈਸੇਜ ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ, ਜੇ ਕਿਸੇ ਭੈਣ ਭਰਾ ਨੇ ਲੈਣਾ ਹੋਇਆ, ਕਿਉਂਕਿ ਆਪਾਂ ਘਰੇ ਤਿਆਰ ਕਰਦੇ ਆ।
ਮੈਸੇਜ ਕਰ ਦਿਓ।
ਕੋਈ ਇਹ ਨਹੀਂ, ਕਿਉਂਕਿ ਆਪਣਾ ਦੁੱਧ ਜ਼ਿਆਦਾਤਰ ਘਰਾਂ ਨੂੰ ਹੀ ਲੱਗਿਆ ਹੋਇਆ ਵਾ, ਜਿਹੜਾ ਆਪਣਾ ਵਗ ਜਾਂਦਾ ਦੁੱਧ ਉਹ ਆਪਾਂ ਡੈਰੀ ਪਾਉਂਦੇ ਆ, ਵੀ ਕੋਈ ਇੱਦਾਂ ਦਾ ਹੈ ਨਹੀਂ ਗਾ ਵੀ ਆਪਾਂ ਦੁੱਧ ਵੀ ਘਿਓ ਵੀ ਆਪਾਂ ਸੇਲ ਕਰਦੇ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਇਆ ਤਾਂ ਫੋਨ ਕਰਕੇ, ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ ਵੀ ਤੁਸੀਂ ਜੇ ਤੁਹਾਨੂੰ ਮੰਨ ਲਾ ਵੀ ਦੇਸੀ ਘਿਓ ਲੈਣਾ ਹੋਇਆ, ਪਹਿਲਾਂ 4-5 ਦਿਨ ਪਹਿਲਾਂ ਕਾਲ ਕਰ ਦਿਓ। ਆਪਾਂ ਘਰੇ ਦੇਸੀ ਘਿਓ, ਸ਼ੁੱਧ ਦੇਸੀ ਘਿਓ ਤਿਆਰ ਕਰਦੇ ਆ ਮੱਝਾਂ ਦਾ। ਕਿਉਂ ਬਾਕੀ ਤੁਸੀਂ ਮੇਰੀ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਤੁਹਾਨੂੰ ਸਾਡਾ ਇਹ ਨਿੱਕਾ ਜਿਹਾ ਫਾਰਮ ਵੀ ਕਿਵੇਂ ਦਾ ਲੱਗਿਆ, ਕਿਉਂਕਿ ਜਿੰਨੇ ਵੀ ਪਸ਼ੂ ਸਾਡੇ ਕੋਲ ਸਾਰੇ ਤਕਰੀਬਨ ਬਰੀਡ ਤੇ ਹੀ ਆ। ਵੀ ਕਹਿਣ ਦਾ ਭਾਵ ਆਪਣਾ ਟੌਪਿਕ ਇਹੀ ਸੀ ਵੀ ਬਰੀਡ, ਕਿਉਂਕਿ ਬਰੀਡ ਤੇ ਕੰਮ ਕਰਾਂਗੇ ਉਹਦਾ ਬਹੁਤ ਫਾਇਦਾ ਗਾ ਆਪਾਂ ਨੂੰ ਲਾਹੇਵੰਦ, ਕਿਉਂਕਿ ਆਉਣ ਵਾਲਾ ਸਮਾਂ ਬਰੀਡ ਦਾ ਹੀ ਹੋਣਾ ਵਾ, ਕਿਉਂਕਿ ਜ਼ਿਆਦਾਤਰ ਲੋਕ ਹੁਣ ਬਰੀਡ ਰੱਖਣ ਲੱਗ ਗਏ ਆ, ਬਰੀਡਾਂ ਤੇ ਹੀ ਕੰਮ ਕਰਦੇ ਆ। ਆਪਾਂ ਵੀ ਜੇ ਬਰੀਡ ਤੇ ਹੁਣ ਕੰਮ ਕਰਾਂਗੇ ਤਾਂ ਆਪਾਂ ਨੂੰ ਉਹਦਾ ਬਹੁਤ ਗਾਂਹ ਜਾ ਕੇ ਫਾਇਦਾ ਹੋਣਾ, ਕਿਉਂਕਿ ਬਰੀਡ ਵਾਲੀ ਹੁਣ ਮੱਝ ਜਿਹੜੀ ਆਪਾਂ 20 ਲੀਟਰ ਵਾਲੀ ਆ, 2.5-3 ਲੱਖ ਤੋਂ ਪਾਰ ਦੀ ਹੋ ਗਈ ਆ, ਵੀ ਕਹਿ ਸਕਦੇ ਵੀ ਲੈ ਨਹੀਂ ਸਕਦਾ ਵਾ, ਵੀ ਇੰਨੀਆਂ ਮੱਝਾਂ ਦਾ ਰੇਟ ਤੇਜ਼ ਹੋ ਗਿਆ, ਕਿਉਂਕਿ ਹੁਣ ਮੱਝਾਂ ਟਾਵੀਆਂ ਟਾਵੀਆਂ ਰਹਿ ਗਈਆਂ। ਬਹੁਤ ਲੋਕ ਬਾਹਰ ਵੀ ਗਏ ਆ, ਕਈ ਬਾਹਰੋਂ ਆ ਕੇ ਇੱਧਰ ਕੰਮ ਵੀ ਕਰਦੇ ਆ। ਚਲੋ ਉਹਨਾਂ ਦੀ ਮਿਹਨਤ ਆ, ਕਿਉਂਕਿ ਇਸ ਚੀਜ਼ 'ਚ ਮਿਹਨਤ ਬਹੁਤ ਆ, ਕਿਉਂਕਿ ਜੇ ਮਿਹਨਤ ਕਰਾਂਗੇ ਫੇਰ ਹੀ ਆਪਾਂ ਨੂੰ ਕੋਈ ਫਲ ਮਿਲਣਾ ਵਾ। ਜੇ ਹੁਣ ਆਪਾਂ ਸੋਚਾਂਗੇ ਵੀ ਆਪਾਂ ਕੋਈ ਕੰਮ ਸ਼ੁਰੂ ਕਰ ਲਈਏ, ਉਹਦਾ ਕੋਈ ਅਸਰ ਵੀ ਆਪਾਂ ਵਿਹਲੇ ਬੈਠ ਕੇ ਕਮਾਈ ਕਰ ਲਾਂਗੇ, ਇਹਦਾ ਤਾਂ ਕੋਈ ਹੈ ਨਹੀਂਗਾ, ਕਿਉਂਕਿ ਕੋਈ ਵੀ ਕੰਮ ਕਰਨਾ ਪੈਂਦਾ ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਆ। ਦਰਜੀ ਨੂੰ ਵੀ ਕਹਿੰਦੇ ਹੁੰਦੇ ਆ ਸੂਟ ਸਿਉਣ ਲਈ ਪਹਿਲਾਂ ਉਹਨੂੰ ਕੱਟਣਾ ਪੈਂਦਾ, ਫੇਰ ਹੀ ਸਿਉਂਤਾ ਜਾਂਦਾ ਹੈਗਾ। ਇਸੇ ਤਰ੍ਹਾਂ ਹੀ ਮਿਹਨਤ ਆ, ਮਿਹਨਤ ਕਰਾਂਗੇ ਫੇਰ ਹੀ ਆਪਾਂ ਨੂੰ ਉਹਦਾ ਫਲ ਮਿਲਣਾ ਵਾ।
ਤੇ ਆਪਾਂ ਉਹੀ ਗੱਲ ਵੀ ਜੇ ਆਪਾਂ ਰੋਟੀ ਦੀ ਬੁਰਕੀ ਤੋੜਾਂਗੇ, ਫੇਰ ਆਪਣੇ ਮੂੰਹ ਤੱਕ ਜਾਣੀ ਆ। ਨਹੀਂ ਆਏਂ ਤਾਂ ਹੈ ਨਹੀਂ ਵੀ ਥਾਲੀ 'ਚ ਉੱਠ ਕੇ ਸਿੱਧਾ ਆਪਣੇ ਮੂੰਹ 'ਚ ਜਾ ਵੜੂ। ਉਹ ਵੀ ਆਪਾਂ ਹੱਥਾਂ ਨਾਲ ਤੋੜਾਂਗੇ, ਮਿਹਨਤ ਕਰਾਂਗੇ, ਫੇਰ ਉਹਨੂੰ ਮੂੰਹ 'ਚ ਬੁਰਕੀ ਨੂੰ ਪਾਵਾਂਗੇ, ਫੇਰ ਹੀ ਰੋਟੀ ਖਾਧੀ ਜਾਣੀ ਹੈ। ਇਸੇ ਤਰ੍ਹਾਂ ਹੀ ਵੀ ਮਿਹਨਤ ਬਹੁਤ ਲੱਗ ਜਾਂਦੀ, ਸਾਰੀ ਦਿਹਾੜੀ ਖਪਣਾ ਪੈਂਦਾ ਗਾ। ਅਸੀਂ ਸੁਬਾਹ ਤੋਂ ਲੱਗ ਜਾਂਦੇ ਆ ਤੇ ਦੁਪਹਿਰੋਂ ਦੁਪਹਿਰਾ ਚੱਲ ਆਪਦਾ ਘਰੇ ਵੀ ਆਰਾਮਦਾਰੀ ਕਰ ਲੈਂਦੇ ਹਾਂ। ਆਥਣ ਵੇ ਹੁਣ ਸਾਡਾ ਬਸ ਸ਼ੁਰੂ ਹੀ ਆ ਕੰਮ ਪੱਠੇ ਪਾਉਣ ਦਾ। ਤੇ ਕਹਿੰਦੇ ਹੁੰਦੇ ਆ, ਬਾਕੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਤੇ ਮੈਸੇਜ ਕਰਕੇ ਦੱਸਿਓ ਵੀ ਤੁਹਾਨੂੰ ਮੇਰੇ ਇੱਦਾਂ ਪਸ਼ੂਆਂ ਬਾਰੇ ਕੋਈ ਕੀ ਵਿਚਾਰ ਆ, ਵੀ ਕਿੱਦਾਂ ਇਹਨਾਂ ਦੀ ਸਿਹਤ ਆ। ਇਹ ਮੇਰੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।